Sat sri akal dosto, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talk Punjabi ਉੱਤੇ। ਸੋ ਦੋਸਤੋ, ਗੱਲਬਾਤ ਕਰ ਰਹੇ ਸੀਗੇ ਬੇਅੰਤੇ ਦੀ ਸਰਕਾਰ ਅਤੇ ਖਾੜਕੂਵਾਦ ਦੀ। ਪਹਿਲਾ ਭਾਗ ਤੁਸੀਂ ਸੁਣ ਚੁੱਕੇ ਹੋ ਵੀਡੀਓ ਦਾ ਤੇ ਅੱਜ ਦੂਜਾ ਭਾਗ ਤੁਹਾਡੇ ਰੂਬਰੂ ਕਰਨ ਲੱਗੇ ਹਾਂ। ਸੋ ਇਸ ਵੀਡੀਓ ਦੇ ਵਿੱਚ ਕੁਝ ਐਸੀਆਂ ਗੱਲਾਂ ਤੁਹਾਨੂੰ ਦੱਸਾਂਗੇ ਜਿਹੜੀਆਂ ਤੁਸੀਂ ਪਹਿਲਾਂ ਕਦੇ ਵੀ ਨਹੀਂ ਸੁਣੀਆਂ ਹੋਣੀਆਂ। ਸੋ ਵੀਡੀਓ ਬਹੁਤ ਹੀ ਦਿਲਚਸਪ ਹੈ ਕਿ ਜਾਣਕਾਰੀ ਭਰਪੂਰ ਹੈ, ਇਹਨੂੰ ਸਾਰੀ ਨੂੰ ਸੁਣਨਾ ਸ਼ੁਰੂ ਤੋਂ ਲੈ ਕੇ ਅੰਤ ਤੱਕ, ਔਰ ਚੈਨਲ ਜਿੰਨਾ ਵੀ ਨੇ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਹਜੇ ਤੱਕ ਉਹ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ, ਜਦੋਂ ਗਵਰਨਰ ਦਾ ਪਰਿਵਾਰ ਜਿਹੜਾ ਮਰ ਗਿਆ ਹਨਾ, ਹੈਲੀਕਾਪਟਰ ਦੇ ਵਿੱਚ ਕ੍ਰੈਸ਼ ਹੋਇਆ ਜਿਹੜਾ, ਉਹ ਤੋਂ ਅੱਗੇ ਹੁਣ ਹੁਣ ਸਰਕਾਰੀ ਇਨਕੁਆਰੀਆਂ ਦੀਆਂ ਰਿਪੋਰਟਾਂ ਸੀ ਜਿਹੜੀਆਂ, ਇਹ ਸਰਕਾਰ ਦੀ ਆਪਣੀ ਮਰਜ਼ੀ ਨਾਲ ਤਿਆਰ ਹੁੰਦੀਆਂ, ਪਰ ਉਹਦੇ ਮੁਕਾਬਲੇ ਤੇ ਕੁਦਰਤ ਵੱਲੋਂ ਵੀ ਆਪਣਾ ਵਰਤਾਰਾ ਵਰਤਦਾ ਰਹਿੰਦਾ ਹੈ। ਸਾਰੇ ਪਾਸੇ ਮੁੱਖ ਮੰਤਰੀ ਬੇਅੰਤ ਸਿੰਘ ਦੀ ਸਫਲਤਾ ਦੇ ਚਰਚੇ ਹੁੰਦੇ ਸੀ। ਚਰਚੇ ਇਹ ਸੀ ਕਿ ਦੇਖੋ ਬੇਅੰਤ ਸਿੰਘ ਨੇ ਪੰਜਾਬ ਵਿੱਚ ਸ਼ਾਂਤੀ ਸਥਾਪਿਤ ਕਰਤੀ ਹੈ ਤੇ ਅੱਤਵਾਦ ਦਾ ਲੱਕ ਤੋੜਤਾ। ਇੱਦਾਂ ਇਹ ਸਰਕਾਰੀ ਤੰਤਰ ਦਾ ਪ੍ਰਚਾਰ ਹੁੰਦਾ ਹੈ। ਅਸਲ ਵਰਤਾਰਾ ਤਾਂ ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਦੀ ਸ਼ਾਮ ਨੂੰ ਵਰਤਦਾ, ਜਿਹੜਾ ਸਪਸ਼ਟ ਕਰ ਦਿੰਦਾ ਕਿ ਲੱਕ ਕਿਹਦਾ ਤੋੜਿਆ ਗਿਆ, ਅੱਤਵਾਦ ਦਾ ਜਾਂ ਸਰਕਾਰੀ ਤੰਤਰ ਦਾ। ਰਾਤ ਦੀਆਂ ਖਬਰਾਂ 'ਚ ਸਾਰੇ ਵਿਸ਼ਵ ਦੇ ਵਿੱਚ ਧੁੰਮਾਂ ਪੈ ਗਈਆਂ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਬੇਅੰਤ ਸਿੰਘ ਨੂੰ ਖਾੜਕੂਆਂ ਨੇ ਮਨੁੱਖੀ ਬੰਬ ਬਣ ਕੇ ਪੰਜਾਬ ਸੈਕਟਰੀਏਟ ਦੇ ਸਾਹਮਣੇ ਉਡਾਤਾ। ਸੈਕਟਰੀਏਟ ਸਰਕਾਰੀ ਘਰੇ ਹੁੰਦਾ ਇੱਕ ਤਰ੍ਹਾਂ ਦਾ, ਜਿੱਥੇ ਕਿ ਮੁੱਖ ਮੰਤਰੀ ਤੇ ਉਹਦੇ ਵਜ਼ੀਰ ਸਾਰਿਆਂ ਤੋਂ ਵੱਧ ਸੁਰੱਖਿਅਤ ਹੁੰਦੇ। ਪਰ ਜੇਕਰ ਸਰਕਾਰ ਦੇ ਆਪਣੇ ਘਰ ਵਿੱਚ ਖਾੜਕੂਆਂ ਨੇ ਸੂਬੇ ਦੇ ਮੁੱਖ ਮੰਤਰੀ ਨੂੰ ਉਡਾਤਾ ਤਾਂ ਫਿਰ ਕੀ ਸਮਝਿਆ ਜਾ ਸਕਦਾ? ਸੋ ਖਾੜਕੂਵਾਦ ਦਾ ਸਫਾਇਆ ਇਹ ਜਾਂ ਸਰਕਾਰ ਦਾ ਸਫਾਇਆ? ਸੁਨਿਆਰ ਦੀ ਸੌ ਵਾਰ ਤੇ ਲੁਹਾਰ ਦੀ ਇੱਕ ਵਾਰ ਦੀ ਕਹਾਵਤ ਜਿਹੜੀ ਇਹ ਸੱਚੀ ਸਾਬਤ ਹੁੰਦੀ ਹੈ। ਬੇਅੰਤ ਸਿੰਘ ਸਰਕਾਰ ਨੇ ਫਰਵਰੀ ਉੱਨੀ ਸੌ ਬਾਨਵੇਂ ਤੋਂ ਲੈ ਕੇ ਅਗਸਤ ਉੱਨੀ ਸੌ ਪਚਾਨਵੇਂ ਤੱਕ ਸੈਂਕੜੇ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਹਿ ਲਈਏ ਵੀ ਝੂਠੇ ਮੁਕਾਬਲੇ ਬਣੇ। ਇਹ ਰੋਜ਼ਾਨਾ ਦੀ ਹੀ ਕਾਰਵਾਈ ਹੁੰਦੀ ਸੀ, ਪਰ ਖਾੜਕੂਆਂ ਦਾ ਇੱਕੋ ਵਾਰ ਹੀ ਚੱਲਿਆ ਸੀ ਜਿਹੜਾ ਉਸ ਸਮੁੱਚੀ ਸਰਕਾਰ ਦਾ ਹੀ ਖਾਤਮਾ ਕਰ ਗਿਆ। ਸ਼ਾਮ ਨੂੰ ਸਵਾ ਕੁ ਪੰਜ ਵਜੇ ਜਦੋਂ ਮੁੱਖ ਮੰਤਰੀ ਬੇਅੰਤਾ ਆਪਣੇ ਦਫ਼ਤਰ 'ਚ ਤੋਂ ਬਾਹਰ ਨਿਕਲ ਰਿਹਾ ਸੀ ਤੇ ਆਪਣੀ ਖੁਆਬਗਾਹ ਵੱਲ ਜਾਣ ਲਈ ਸੈਕਟਰੀਏਟ ਦੇ ਬਰਾਂਡਿਆਂ ਵਿੱਚੋਂ ਦੀ ਪੁਲਿਸ ਦੀਆਂ ਸਲਾਮਾਂ ਲੈਂਦਾ ਆ ਰਿਹਾ ਸੀ, ਉਹ ਜਿਉਂ ਹੀ ਆਪਣੇ ਸੁਰੱਖਿਆ ਗਾਰਡਾਂ ਨਾਲ ਘਿਰਿਆ ਹੋਇਆ ਆਪਣੀ ਸਰਕਾਰੀ ਕਾਰ ਦੀ ਤਾਕੀ ਕੋਲ ਪਹੁੰਚਿਆ, ਉੱਥੇ ਹੀ ਉਹਦੇ ਕੋਲ ਖਾੜਕੂ ਦਲਾਵਰ ਸਿੰਘ ਪੁਲਿਸ ਵਰਦੀ ਵਿੱਚ ਪਹੁੰਚ ਗਿਆ। ਉਹਨੇ ਆਪਣਾ ਇੱਕ ਹੱਥ ਆਪਣੀ ਬੈਲਟ ਨੂੰ ਪਾਇਆ ਹੋਇਆ ਸੀ ਤੇ ਦੂਜਾ ਹੱਥ ਉਹਨੇ ਬੇਅੰਤ ਸਿੰਘ ਦੇ ਮੋਢੇ ਤੇ ਰੱਖਿਆ ਤੇ ਮੋਢੇ ਤੇ ਰੱਖ ਕੇ ਬੋਲਿਆ, ਸ਼ਾਇਦ ਇਹ ਕਿਹਾ ਹੋਵੇ ਕਿ ਬੇਅੰਤ ਸਿੰਘ ਕਿੱਧਰ ਜਾਣ ਦੀ ਤਿਆਰੀ ਹੈ, ਘਰ ਨੂੰ ਜਾਂ ਅਗਲੇ ਜਹਾਨ ਨੂੰ?
ਇੰਨੇ ਨੂੰ ਇੱਕ ਜ਼ਬਰਦਸਤ ਧਮਾਕਾ ਹੋਇਆ, ਮਿੰਟਾਂ ਸਕਿੰਟਾਂ 'ਚ ਸਾਰਾ ਕੁਝ ਖਤਮ ਹੋ ਗਿਆ। ਸੋ ਬੇਅੰਤ ਸਿੰਘ ਦੇ ਨਾਲ ਸੋਲਾਂ ਵਿਅਕਤੀ ਹੋਰ ਮਾਰੇ ਗਏ ਸੀ। ਸੋ ਇਹਨਾਂ ਸੋਲਾਂ ਵਿਅਕਤੀਆਂ ਦੇ ਵਿੱਚ ਕੁਝ ਉਹਦੇ ਨੌਜਵਾਨ ਪੁਲਿਸ ਕਮਾਂਡੋ ਵੀ ਸਨ। ਇਹ ਸਭ ਨਿਰਦੋਸ਼ੀ ਸੀਗੇ। ਜਿਸ ਤਰ੍ਹਾਂ ਨੌ ਜੁਲਾਈ ਉੱਨੀ ਸੌ ਚੁਰਾਨਵੇਂ ਨੂੰ ਪੰਜਾਬ ਦਾ ਗਵਰਨਰ ਸੁਰਿੰਦਰਨਾਥ ਆਪਣੇ ਆਪ ਆਪਣੇ ਅਣਗਿਣਤ ਕਰੰਸੀ ਨੋਟਾਂ ਦੀਆਂ ਪੇਟੀਆਂ ਨੂੰ ਤੇ ਆਪਣੇ ਸਮੁੱਚੇ ਪਰਿਵਾਰ ਨੂੰ ਲੈ ਮਰਿਆ ਸੀ, ਬਿਲਕੁਲ ਉੱਦਾਂ ਹੀ ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਦੀ ਸ਼ਾਮ ਨੂੰ ਪੰਜਾਬ ਦਾ ਮੁੱਖ ਮੰਤਰੀ ਬੇਅੰਤ ਸਿੰਘ ਆਪਣੇ ਸੋਲਾਂ ਹੋਰ ਨਿਰਦੋਸ਼ ਪੁਲਿਸ ਮੁਲਾਜ਼ਮਾਂ ਨੂੰ ਨਾਲ ਲੈ ਕੇ ਮਰ ਗਿਆ। ਇਸ ਗੱਲ ਦਾ ਹਿਸਾਬ ਕਿਤਾਬ ਤਾਂ ਰੱਬ ਦੇ ਕੋਲ ਹੀ ਹੋਊਗਾ ਕਿ ਨਿਰਦੋਸ਼ੀਆਂ ਨੂੰ ਜ਼ਿਆਦਾ ਬੇਅੰਤ ਸਿੰਘ ਨੇ ਆਪਣੇ ਰਾਜ ਦੌਰਾਨ ਮਾਰਿਆ ਸੀ ਜਾਂ ਖਾੜਕੂਆਂ ਨੇ ਜ਼ਿਆਦਾ ਮਾਰਿਆ ਸੀ। ਪਰ ਖਾੜਕੂਵਾਦ ਨੇ ਆਪਣੇ ਐਕਸ਼ਨਾਂ ਰਾਹੀਂ ਇਹ ਜ਼ਰੂਰ ਸਾਬਤ ਕਰਤਾ ਕਿ ਲੋਕਾਂ ਦਾ ਕਾਤਲ ਭਾਵੇਂ ਜਿੱਡੀ ਮਰਜ਼ੀ ਸਖਤ ਤੋਂ ਸਖਤ ਸੁਰੱਖਿਆ ਦੀ ਛਤਰੀ ਲੈ ਲਵੇ, ਪਰ ਉਹ ਮੌਤ ਤੋਂ ਬਚ ਨਹੀਂ ਸਕਦਾ। ਹੁਣ ਦੋਸਤੋ, ਬੇਅੰਤ ਸਿੰਘ ਦੇ ਮਰਨ ਦੇ ਨਾਲ ਪੰਜਾਬ ਦੀ ਸਰਕਾਰ ਖਤਮ ਹੋ ਗਈ। ਪੰਜਾਬ ਦਾ ਅਗਲਾ ਮੁੱਖ ਮੰਤਰੀ ਸਰਦਾਰ ਹਰਚਰਨ ਸਿੰਘ ਬਰਾੜ ਬਣ ਗਿਆ। ਸਰਦਾਰ ਹਰਚਰਨ ਸਿੰਘ ਬਰਾੜ ਇੱਕਦਮ ਬੇਅੰਤ ਸਿੰਘ ਤੋਂ ਉਲਟੀ ਸੋਚ ਵਾਲਾ ਬੰਦਾ ਸੀ। ਉਹ ਮਾਲਵੇ ਦੇ ਸਿਰਕੱਢ ਤੇ ਖਾਨਦਾਨੀ ਜੱਟ ਸਰਦਾਰ ਸੀਗੇ। ਉਹਦਾ ਆਪਣਾ ਕੱਦ ਕਾਠ ਸੀ ਤੇ ਆਪਣੀ ਸੋਚ ਸੀਗੀ। ਬੇਅੰਤ ਸਿੰਘ ਦਾ ਤਾਂ ਸਿਰਫ ਇੱਕ ਦਾਅ ਲੱਗ ਗਿਆ ਸੀ, ਹੋਰ ਉਹਨਾਂ ਦਾ ਖਾਨਦਾਨੀ ਪਿਛੋਕੜ ਤਾਂ ਕੋਈ ਨਹੀਂ ਸੀ। ਇਹੀ ਕਾਰਨ ਸੀ ਕਿ ਬੇਅੰਤ ਸਿੰਘ ਨੇ ਸਰਕਾਰ ਦੀਆਂ ਸਭ ਜ਼ਿੰਮੇਵਾਰੀਆਂ ਆਪਣੇ ਗਵਰਨਰ ਤੇ ਆਪਣੀ ਪੁਲਿਸ ਦੇ ਮੁਖੀ ਉੱਪਰ ਛੱਡੀਆਂ ਹੋਈਆਂ ਸੀਗੀਆਂ। ਆਪ ਉਹ ਸਿਰਫ ਰਾਜ ਕਰਦਾ ਸੀ, ਬਾਕੀ ਸਾਰੇ ਮਰਨ ਮਰਾਉਣ ਦੇ ਕੰਮ ਗਵਰਨਰ ਤੇ ਪੁਲਿਸ ਮੁਖੀ ਆਪਣੀ ਮਰਜ਼ੀ ਨਾਲ ਕਰਦੇ ਸੀ। ਇਹੀ ਗੱਲ ਕੇਂਦਰ ਦੀ ਸਰਕਾਰ ਚਾਹੁੰਦੀ ਸੀ। ਸਰਦਾਰ ਹਰਚਰਨ ਸਿੰਘ ਬਰਾੜ ਇੱਦਾਂ ਦਾ ਮੁੱਖ ਮੰਤਰੀ ਨਹੀਂ ਸੀ। ਉਹਨੇ ਸਾਰਾ ਕੁਝ ਆਪਣੇ ਹੱਥ ਵਿੱਚ ਲੈਣ ਦੀ ਕੋਸ਼ਿਸ਼ ਕੀਤੀ ਸੀ। ਅਸਲ 'ਚ ਹਰਚਰਨ ਸਿੰਘ ਬਰਾੜ ਕਾਂਗਰਸੀ ਹੋਣ ਦੇ ਬਾਵਜੂਦ ਵੀ ਕਾਂਗਰਸੀ ਕਲਚਰ ਵਾਲਾ ਬੰਦਾ ਨਹੀਂ ਸੀ। ਉਹਦੇ ਮਨ ਵਿੱਚ ਮਲਵਈ ਜੱਟ ਦੀ ਸੋਚ ਵੱਸਦੀ ਸੀ। ਉਹ ਪੁਲਿਸ ਰਾਜ ਖਤਮ ਕਰਨਾ ਚਾਹੁੰਦਾ ਸੀ। ਉਹਦੇ ਮੁੱਖ ਮੰਤਰੀ ਬਣਨ ਦੇ ਪਹਿਲੇ ਹਫ਼ਤੇ ਵਿੱਚ ਹੀ ਪੁਲਿਸ ਨੇ, ਅਸਲ 'ਚ ਪੁਲਿਸ ਮੁਖੀ ਜਿਹੜਾ KPS GILL, ਇਹਨੇ ਆਪਣੀ ਹੀ ਮਰਜ਼ੀ ਨਾਲ ਮਨੁੱਖੀ ਅਧਿਕਾਰਾਂ ਦੇ ਲੰਬੜਦਾਰ ਸਰਦਾਰ ਜਸਵੰਤ ਸਿੰਘ ਖਾਲੜਾ ਨੂੰ ਝੂਠੇ ਪੁਲਿਸ ਮੁਕਾਬਲਿਆਂ ਮਾਰਤਾ। ਇਸ ਗੱਲ ਨੂੰ ਮੁੱਖ ਮੰਤਰੀ ਬਰਾੜ ਸਹਿਣ ਨਹੀਂ ਕਰ ਸਕਿਆ। ਉਹਨੇ KPS GILL ਨੂੰ ਤਲਬ ਕਰ ਲਿਆ ਤੇ ਖਾਲੜੇ ਦੇ ਪੁਲਿਸ ਮੁਕਾਬਲੇ ਬਾਰੇ ਅਸਲੀਅਤ ਜਾਣਨੀ ਚਾਹੀ। ਗਿੱਲ ਨੇ ਕਾਂਗਰਸੀ ਨੇਤਾਵਾਂ ਅੱਗੇ ਆਪਣਾ ਪੱਖ ਰੱਖਿਆ। ਸਾਰਾ ਕਾਂਗਰਸੀ ਕਲਚਰ ਸਿੱਖ ਵਿਰੋਧੀ ਹੋ ਸੀ। ਪੰਜਾਬ ਕਾਂਗਰਸ ਬੇਅੰਤ ਸਿੰਘ ਨੂੰ ਰਾਸ਼ਟਰੀ ਸ਼ਹੀਦ ਸਮਝਦੀ ਸੀਗੀ, ਪਰ ਬਰਾੜ ਇਹ ਸਭ ਨਹੀਂ ਸੀ ਮੰਨਦਾ, ਉਹਨੂੰ ਉਹ ਸ਼ਹੀਦ ਨਹੀਂ ਸੀ ਮੰਨਦਾ। ਤਾਂ ਹੁਣ ਦੋਸਤੋ, ਪੰਜਾਬ ਅਸੈਂਬਲੀ ਵਿੱਚ ਕਾਂਗਰਸ ਦੀ ਪੂਰੀ ਬਹੁ ਗਿਣਤੀ ਸੀ। ਅਸੈਂਬਲੀ ਦੀ ਬਹੁ ਗਿਣਤੀ ਦੇ ਬਟੇਰੇ ਨੂੰ ਕਾਂਗਰਸ ਆਪਣੇ ਪੈਰ ਹੇਠ ਆਇਆ ਸਮਝ ਰਹੀ ਸੀ।
ਇਹ ਇਹਨੂੰ ਛੱਡਣਾ ਨਹੀਂ ਸੀ ਚਾਹੁੰਦੀ। ਪੰਜਾਬ ਸਰਕਾਰ ਇਸ ਸੋਚ ਤੇ ਕੇਂਦਰਿਤ ਹੋ ਰਹੀ ਸੀ ਕਿ ਉਹਨੇ ਬੇਅੰਤ ਸਿੰਘ ਨੂੰ ਆਪਣਾ ਰਾਸ਼ਟਰੀ ਸ਼ਹੀਦ ਮੰਨਣਾ ਹੈ ਜਾਂ ਹਰਚਰਨ ਸਿੰਘ ਬਰਾੜ ਨੂੰ ਆਪਣਾ ਨੇਤਾ ਮੰਨਣਾ ਹੈ। ਹੁਣ ਹਰਚਰਨ ਸਿੰਘ ਬਰਾੜ ਨੂੰ ਨੇਤਾ ਮੰਨ ਕੇ ਉਹ ਸਿੱਧਾ ਹੀ ਅਕਾਲੀਆਂ ਦੀ ਬੋਲੀ ਬੋਲਣ ਵਾਲੀ ਜਮਾਤ ਬਣ ਜਾਣੀ ਸੀ। ਇਸ ਗੱਲ ਨੂੰ ਪੰਜਾਬ ਕਾਂਗਰਸ ਦੀ ਬਹੁ ਗਿਣਤੀ ਚਾਹੁੰਦੀ ਨਹੀਂ ਸੀ। ਹਰਚਰਨ ਸਿੰਘ ਬਰਾੜ ਪੰਜਾਬ ਕਾਂਗਰਸ ਦੇ ਵਿੱਚੋਂ ਬੇਅੰਤ ਸਿੰਘ ਦੇ ਸ਼ੁਭ ਚਿੰਤਕਾਂ ਨੂੰ ਚੁੱਕ ਦੇਣਾ ਚਾਹੁੰਦਾ ਸੀ। ਉਹਨੇ ਆਪਣਾ ਮੰਤਰੀ ਮੰਡਲ ਬਣਾਉਣ ਸਮੇਂ ਬੇਅੰਤ ਸਿੰਘ ਗਰੁੱਪ ਦੇ ਸਾਰੇ ਬੰਦਿਆਂ ਨੂੰ ਕੱਢਤਾ ਸੀ। ਬਰਾੜ ਦੇ ਇਸ ਕਦਮ ਨਾਲ ਪੰਜਾਬ ਕਾਂਗਰਸ ਦੇ ਵਿੱਚ ਇੱਕ ਪੂਰਾ ਬਵਾਲ ਉੱਠ ਖੜਿਆ ਸੀ। ਬਰਾੜ ਬਹੁਤ ਤੇਜ਼ੀ ਕਰ ਰਿਹਾ ਸੀ। ਇਸ ਤਰ੍ਹਾਂ ਦੀ ਤੇਜ਼ੀ ਨੂੰ ਸਹਿਣ ਕਰਨ ਲਈ ਉਸ ਸਮੇਂ ਦੀ ਕਾਂਗਰਸ ਤਿਆਰ ਨਹੀਂ ਸੀ। ਬਰਾੜ ਨੂੰ ਰਾਜਨੀਤਿਕ ਪੈਂਤੜੇਬਾਜ਼ੀ ਨਾਲ ਚੱਲਣ ਦੀ ਲੋੜ ਸੀ, ਪਰ ਉਹ ਕੋਈ ਪੈਂਤੜੇਬਾਜ਼ੀ ਤਾਂ ਵਰਤ ਹੀ ਨਹੀਂ ਸੀ ਰਿਹਾ। ਪੰਜਾਬ ਕਾਂਗਰਸ ਦੇ ਇਸ ਉੱਠੇ ਹੋਏ ਬਵਾਲ ਨੂੰ ਕਾਂਗਰਸ ਦੀ ਉਹ ਇੱਕ ਔਰਤ ਨੇਤਾ ਬੀਬੀ ਰਜਿੰਦਰ ਕੌਰ ਭੱਠਲ ਨੇ ਸੰਭਾਲ ਲਿਆ। ਬੀਬੀ ਭੱਠਲ ਨੂੰ ਭਾਵੇਂ ਮਾਲਵੇ ਦੀ ਜੰਮਪਲ ਸੀਗੀ ਇਹ, ਪਰ ਇਹਦੀ ਸਮੁੱਚੀ ਪਾਲਣਾ ਜਿਹੜੀ ਜੰਮੀ ਪਲੀ ਹੈ, ਇਹ ਕਾਂਗਰਸੀ ਕਲਚਰ ਵਿੱਚ ਪਲੀ ਹੈ। ਇਹ ਸਿਰ ਤੋਂ ਲੈ ਕੇ ਪੈਰਾਂ ਤੱਕ ਕਾਂਗਰਸੀ ਹੈ। ਇਹਦੇ ਪਿਤਾ ਸਰਦਾਰ ਹੀਰਾ ਸਿੰਘ ਭੱਠਲ, ਇਹਨੇ ਆਪਣਾ ਸਾਰਾ ਜੀਵਨ ਇਹ ਕਾਂਗਰਸ ਦੇ ਲੇਖੇ ਲਾ ਦਿੱਤਾ। ਬੇਸ਼ੱਕ ਪੰਜਾਬ ਦੀ ਕਿਸੇ ਵੀ ਚੋਣ ਵਿੱਚ ਹੀਰਾ ਸਿੰਘ ਭੱਠਲ ਕਾਮਯਾਬ ਨਹੀਂ ਸੀ ਹੋਇਆ। ਉਹਦਾ ਮੁਕਾਬਲਾ ਹਰ ਸਮੇਂ ਪੰਜਾਬ ਦੀ ਵਿਧਾਨ ਸਭਾ ਸੀਟ ਧਨੌਲੇ ਤੋਂ ਕਾਮਰੇਡ ਹਰਦਿੱਤ ਸਿੰਘ ਭੱਠਲ ਦੇ ਨਾਲ ਹੁੰਦਾ ਸੀ। ਹਰ ਵਾਰ ਕਾਮਰੇਡ ਭੱਠਲ ਜਿੱਤਦਾ ਸੀ। ਧਨੌਲਾ ਪੇਂਡੂ ਸੀਟ ਸੀ ਤੇ ਅਕਾਲੀਆਂ ਦੀ ਸਿੱਖ ਸੀਟ ਸੀ, ਪਰ ਅਕਾਲੀਆਂ ਦਾ ਚੋਣ ਸਮਝੌਤਾ ਮਾਰਕਸਵਾਦੀ ਜਿਹੜੇ ਖੱਬੇ ਕਮਿਊਨਿਸਟ ਇਹਨਾਂ ਨਾਲ ਹੁੰਦਾ ਸੀ। ਹੁਣ ਕਾਮਰੇਡ ਹਰਦਿੱਤ ਸਿੰਘ ਭੱਠਲ ਮਾਰਕਸਵਾਦੀ ਸੀਗਾ ਔਰ ਕਾਮਰੇਡ ਭੱਠਲ ਦੀ ਵਿਸ਼ੇਸ਼ਤਾ ਇਹ ਸੀ ਕਿ ਉਹ ਇੱਕ ਅੰਮ੍ਰਿਤਧਾਰੀ ਤੇ ਪੁਰਾਣੇ ਅਕਾਲੀ ਸੀ। ਉਹ ਪੂਰਨ ਰਹਿਤ ਮਰਿਆਦਾ ਦਾ ਧਾਰਨੀ ਸੀ, ਇਸ ਕਰਕੇ ਹਰ ਵਾਰ ਧਨੌਲਾ ਸੀਟ ਤੋਂ ਉਹੀ ਜਿੱਤਦਾ ਸੀ। ਹੁਣ ਭੱਠਲ ਦਾ ਖਾੜਕੂਆਂ ਵੱਲੋਂ ਚੋਣਾਂ ਦਾ ਬਾਈਕਾਟ ਕਰਨ ਕਰਕੇ ਹਲਕਾ ਧਨੌਲਾ ਤੋਂ ਇੱਕ ਦਾਅ ਹੀ ਲੱਗਿਆ ਸੀ। ਇਸ ਦਾਅ ਲੱਗਣ ਦੇ ਨਾਲ ਉਹ ਪੰਜਾਬ ਅਸੈਂਬਲੀ ਦੀ ਮੈਂਬਰ ਬਣ ਗਈ ਸੀ। ਹਰਚਰਨ ਸਿੰਘ ਬਰਾੜ ਨੇ ਸਾਰਾ ਕੰਮ ਇਸ ਤਰੀਕੇ ਨਾਲ ਕਰਨਾ ਸ਼ੁਰੂ ਕਰਤਾ ਸੀ ਜਿਵੇਂ ਕਿ ਉਹ ਅਕਾਲੀ ਹੁੰਦੇ ਹੋਣ। ਬੇਅੰਤ ਸਿੰਘ ਨੇ ਮਰੀ ਹੋਈ ਕਾਂਗਰਸ ਮਾ ਜਾਨ ਪਾਤੀ ਸੀ, ਪਰ ਬਰਾੜ ਮੁੜ ਕੇ ਫਿਰ ਕਾਂਗਰਸ ਨੂੰ ਪਿੱਛੇ ਸੁੱਟਣ ਤੇ ਤੁਲਿਆ ਹੋਇਆ ਸੀ। ਸਿੱਟਾ ਇਹ ਹੋਇਆ ਕਿ ਪੰਜਾਬ ਕਾਂਗਰਸ ਵਿਧਾਇਕਾਂ ਦੀ ਵੱਡੀ ਗਿਣਤੀ ਨੂੰ ਨਾਲ ਲੈ ਕੇ ਬੀਬੀ ਭੱਠਲ ਕਾਂਗਰਸ ਹਾਈ ਕਮਾਂਡ ਕੋਲ ਪਹੁੰਚ ਗਈ। ਕਾਂਗਰਸ ਹਾਈ ਕਮਾਂਡ ਨੇ ਭਾਵੇਂ ਕਾਫੀ ਕੋਸ਼ਿਸ਼ ਕੀਤੀ ਸੀ ਕਿ ਉਹ ਅਮਲਾ ਜ਼ਿਆਦਾ ਨਾ ਵਧੇ, ਪਰ ਬਰਾੜ ਰਾਜਨੀਤਿਕ ਤੌਰ ਤੇ ਬੀਬੀ ਭੱਠਲ ਤੋਂ ਪਛੜ ਗਿਆ। ਇਸੇ ਕਸ਼ਮਕਸ਼ ਵਿੱਚ ਪੌਣੇ ਕੁ ਤੇਰਾਂ ਮਹੀਨੇ ਲੰਘ ਗਏ ਸੀ। ਕਾਂਗਰਸ ਦਾ ਰਾਸ਼ਟਰੀ ਪ੍ਰਧਾਨ ਸੀਤਾਰਾਮ ਕੇਸਰੀ ਸੀ। ਭਾਵੇਂ ਦੇਸ਼ ਦਾ ਪ੍ਰਧਾਨ ਮੰਤਰੀ ਇੱਕ ਗੈਰ ਕਾਂਗਰਸੀ, ਮਤਲਬ ਕਿ ਦੇਵਗੌੜਾ ਸੀਗਾ ਉਦੋਂ ਬੀਜੇਪੀ ਦਾ। ਬੀਬੀ ਭੱਠਲ ਨੇ ਪੰਜਾਬ ਕਾਂਗਰਸ ਦੇ ਵਿਧਾਇਕਾਂ ਦੀ ਬਹੁ ਗਿਣਤੀ ਹਾਈ ਕਮਾਂਡ ਅੱਗੇ ਪੇਸ਼ ਕਰਤੀ। ਇੱਦਾਂ ਕਾਂਗਰਸ ਦੇ ਹਾਈ ਕਮਾਂਡ ਨੇ ਇੱਕੀ ਨਵੰਬਰ ਉੱਨੀ ਸੌ ਛਿਆਨਵੇਂ ਨੂੰ ਹਰਚਰਨ ਸਿੰਘ ਬਰਾੜ ਨੂੰ ਮੁੱਖ ਮੰਤਰੀ ਦੇ ਪਦ ਤੋਂ ਹਟਾ ਕੇ ਬੀਬੀ ਭੱਠਲ ਨੂੰ ਨਵੀਂ ਮੁੱਖ ਮੰਤਰੀ ਬਣਾਤਾ। ਹੁਣ ਬੀਬੀ ਭੱਠਲ ਬੜੀ ਤੇਜ਼ ਤਰਾਰ ਔਰਤ ਹੈ।
ਉਹ ਗੌਰਮੈਂਟ ਰਣਵੀਰ ਕਾਲਜ ਸੰਗਰੂਰ ਦੀ ਗ੍ਰੈਜੂਏਟ ਹੈ। ਤਾਂ ਉਹ ਬੀਬੀ ਭੱਠਲ ਹੈ ਜਿਹੜੀ, ਉਸ ਸਮੇਂ ਸ਼ਾਇਦ ਉਹ ਬੀਏ ਭਾਗ ਦੂਜੇ ਦੀ ਮਤਲਬ ਕਿ ਵਿਦਿਆਰਥਣ ਸੀਗੀ। ਕਲਾਸ 'ਚ ਬੀਬੀ ਰਜਿੰਦਰ ਕੌਰ ਦਾ ਵਿਦਿਆਰਥੀ ਗਰੁੱਪ ਪੂਰਾ ਡੋਮੀਨੇਟ ਕਰਦਾ ਹੁੰਦਾ ਸੀ। ਕਹਿੰਦੇ ਕਾਲਜ ਮਾ ਹਰ ਵਿਦਿਆਰਥੀ ਅੰਦੋਲਨ ਸਮੇਂ ਇਹ ਭੱਠਲ ਮੂਹਰੇ ਹੋ ਕੇ ਭਾਸ਼ਣ ਕਰਦੀ ਹੁੰਦੀ ਸੀ। ਬਿਨਾਂ ਸ਼ੱਕ ਕਾਲਜ ਦੇ ਸਮੇਂ ਬੀਬੀ ਬੜੀ ਸੋਹਣੀ ਤੇ ਸਮਾਰਟ ਪਰਸਨੈਲਿਟੀ ਵਾਲੀ ਕੁੜੀ ਸੀਗੀ। ਸੋ ਮੁੱਖ ਮੰਤਰੀ ਬਣਨ ਸਮੇਂ ਵੀ ਉਹ ਬਹੁਤ ਸਮਾਰਟ ਸੀ। ਤਾਂ ਹੁਣ ਮੁੱਖ ਮੰਤਰੀ ਬਣਦਿਆਂ ਹੀ ਰਜਿੰਦਰ ਕੌਰ ਭੱਠਲ ਨੇ ਬੜੀ ਤੇਜ਼ੀ ਨਾਲ ਕੰਮ ਕਰਨੇ ਸ਼ੁਰੂ ਕਰਤੇ। ਸੋ ਇਹਨਾਂ ਦੀ ਸਮੱਸਿਆ ਇਹ ਸੀ ਕਿ ਕਾਂਗਰਸ ਨੂੰ ਪਹਿਲੀ ਲੀਹ ਤੇ ਲਿਆਉਣ ਵਾਲਾ ਕੰਮ ਕਰਨਾ ਪੈਣਾ, ਪਰ ਭੱਠਲ ਦੇ ਕੋਲ ਸਮਾਂ ਬੜਾ ਥੋੜ੍ਹਾ ਸੀ। ਭੱਠਲ ਇੱਕੀ ਨਵੰਬਰ ਉੱਨੀ ਸੌ ਛਿਆਨਵੇਂ ਨੂੰ ਮੁੱਖ ਮੰਤਰੀ ਬਣੀ ਤੇ ਅਗਲੇ ਸਾਲ ਸਤਾਨਵੇਂ ਦੀ ਮਾਰਚ ਦੇ ਪਹਿਲੇ ਹਫ਼ਤੇ ਚੋਣਾਂ ਹੋਣੀਆਂ ਸੀ। ਇੱਦਾਂ ਬੀਬੀ ਭੱਠਲ ਦੇ ਕੋਲ ਸਿਰਫ ਇੱਕ ਦਸੰਬਰ ਦਾ ਮਹੀਨਾ ਸੀਗਾ ਕੰਮ ਕਰਨ ਲਈ। ਬਿਨਾਂ ਸ਼ੱਕ ਬੀਬੀ ਭੱਠਲ ਨੇ ਇਹਦੇ ਵਿੱਚ ਇਸ ਕੰਮ 'ਚ ਪੂਰੀ ਤੇਜ਼ੀ ਦਿਖਾਈ ਸੀ। ਇਹਦੇ ਕੰਮਾਂ ਦੀ ਤੇਜ਼ੀ ਦੇਖ ਕੇ ਤਾਂ ਬਿਲਕੁਲ ਇਹ ਲੱਗਦਾ ਤਾ ਕਿ ਬੀਬੀ ਨੂੰ ਰਾਜਨੀਤੀ ਦੀ ਸਮਝ ਸੀ ਤੇ ਉਹ ਇੱਕ ਚੰਗੇ ਰਾਜਨੀਤਿਕ ਨੇਤਾ ਦੇ ਵਾਂਗੂ ਹੀ ਕੰਮ ਕਰ ਰਹੀ ਸੀ। ਸਭ ਤੋਂ ਪਹਿਲਾਂ ਤਾਂ ਭੱਠਲ ਨੇ ਐਲਾਨ ਕਰਿਆ ਕਿ ਪੰਜਾਬ ਦੇ ਕਿਸਾਨਾਂ ਚੋਂ ਜਿਹੜਾ ਕਿਸਾਨ ਸੱਤ ਏਕੜ ਜ਼ਮੀਨ ਤੱਕ ਜ਼ਮੀਨ ਦਾ ਮਾਲਕ ਹੈ, ਉਹਦੇ ਖੇਤ ਮੋਟਰਾਂ ਦੀ ਬਿਜਲੀ ਦਾ ਬਿੱਲ ਹੈ ਮੁਆਫ ਕੀਤਾ ਜਾਊਗਾ। ਬਿਨਾਂ ਸ਼ੱਕ ਇਹ ਐਲਾਨ ਕਿਸਾਨਾਂ ਦੇ ਹੱਕ ਦਾ ਸੀ ਤੇ ਇਹ ਉਹਨਾਂ ਦੀ ਮਦਦ ਕਰ ਰਿਹਾ ਸੀ। ਪੰਜਾਬ ਮਾ ਕਿਸਾਨੀ ਹੀ ਚੋਣਾਂ ਦੇ ਵਿੱਚ ਸਭ ਤੋਂ ਵੱਡਾ ਕਹਿ ਲਈਏ ਵੀ ਗਰੁੱਪ ਹੈ। ਜਿਹਦੀ ਵੀ ਪਾਰਟੀ ਦੇ ਹੱਕ 'ਚ ਪੰਜਾਬ ਦੇ ਕਿਸਾਨ ਹੈ, ਉਹਦੀ ਪਾਰਟੀ ਸਰਕਾਰ ਬਣਾਉਣ ਦੇ ਆਸਾਰ ਜ਼ਿਆਦਾ ਹੁੰਦੇ। ਹੁਣ ਬੀਬੀ ਰਜਿੰਦਰ ਕੌਰ ਦਾ ਇਹ ਬਹੁਤ ਹੀ ਸੂਝ-ਬੂਝ ਵਾਲਾ ਐਲਾਨ ਤਾ, ਪਰ ਬੀਬੀ ਦੀ ਸਮੱਸਿਆ ਇਹ ਤੀ ਕਿ ਉਹਦੀ ਮੁੱਖ ਵਿਰੋਧੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਬਾਦਲ ਸੀਗੀ। ਇਸ ਅਕਾਲੀ ਦਲ ਨੇ ਐਲਾਨ ਕਰਤਾ ਸੀ ਕਿ ਬੀਬੀ ਨੇ ਤਾਂ ਸਿਰਫ ਸੱਤ ਏਕੜ ਤੱਕ ਦੀਆਂ ਮੋਟਰਾਂ ਦੇ ਬਿੱਲ ਮਾਫ ਕਰਨੇ ਆ, ਤਾਂ ਸ਼੍ਰੋਮਣੀ ਅਕਾਲੀ ਦਲ ਦੇ ਜਦੋਂ ਸਰਕਾਰ ਬਣੂਗੀ ਤਾਂ ਅਸੀਂ ਸਾਰੇ ਬਿੱਲ ਮਾਫ ਕਰ ਦੇਣੇ। ਇਹਦੇ ਮੁਕਾਬਲੇ ਸ਼੍ਰੋਮਣੀ ਅਕਾਲੀ ਦਲ ਮਤਲਬ ਕਿ ਮੋਟਰਾਂ ਦੇ ਬਿੱਲ ਨਹੀਂ ਇਕੱਲਾ ਕਿਹਾ ਉਹਨਾਂ ਨੇ, ਸਗੋਂ ਕਿਸਾਨ ਦਾ ਨਹਿਰੀ ਪਾਣੀ ਦਾ ਮਾਮਲਾ ਜਿਹੜਾ ਰੈਵਨਿਊ ਹੈ, ਇਹਨੂੰ ਵੀ ਪੂਰੀ ਤਰ੍ਹਾਂ ਮਾਫ ਕਰਤਾ ਜਾਊਗਾ। ਸੋ ਇਹ ਕਿਸਾਨਾਂ ਲਈ ਬਹੁਤ ਵੱਡਾ ਐਲਾਨ ਸੀ। ਸੰਤਾਲੀ ਦੀ ਵੰਡ ਤੋਂ ਬਾਅਦ ਸਾਰੇ ਭਾਰਤ ਮਾ ਪਹਿਲੀ ਵਾਰ ਤਾਂ ਕਿ ਜਦ ਕੋਈ ਰਾਜ ਸਰਕਾਰ ਕਿਸਾਨਾਂ ਦਾ ਬਿਜਲੀ ਖਰਚਾ ਤੇ ਮਾਮਲਾ ਪੂਰਨ ਰੂਪ ਦੇ ਵਿੱਚ ਮਾਫ ਕਰਨ ਦੇ ਬਚਨ ਦੇ ਰਹੀ ਸੀ। ਇਹ ਇੰਨਾ ਵੱਡਾ ਸਰਕਾਰੀ ਕਦਮ ਤਾਂ ਕਿ ਲੋਕਾਂ ਨੂੰ ਯਕੀਨ ਨਹੀਂ ਸੀ ਆ ਰਿਹਾ ਕਿ ਰਾਜ ਸਰਕਾਰ ਸੱਚਮੁੱਚ ਇਹ ਸਾਰਾ ਕੁਝ ਮਾਫ ਕਰ ਦੂਗੀ। ਅਕਾਲੀਆਂ ਦੇ ਇਸ ਐਲਾਨ ਨੇ ਬੀਬੀ ਭੱਠਲ ਦੇ ਸੱਤ ਏਕੜ ਵਾਲੇ ਕਿਸਾਨਾਂ ਦੀ ਬਿਜਲੀ ਮੁਆਫੀ ਨੂੰ ਕਿਧਰੇ ਮਿੱਟੀ ਘੱਟੇ 'ਚ ਰੋਲਤਾ। ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਉੱਨੀ ਸੌ ਚੁਰਾਸੀ ਤੋਂ ਪਿੱਛੋਂ ਸਾਰਾ ਖਾਸਾ ਹੀ ਬਦਲ ਗਿਆ ਤਾ।
ਚੁਰਾਸੀ ਦੇ ਸਾਕਾ ਨੀਲਾ ਤਾਰਾ ਪਿੱਛੋਂ ਸ਼੍ਰੋਮਣੀ ਅਕਾਲੀ ਦਲ ਬੁਰੀ ਤਰ੍ਹਾਂ ਬਿਖਰ ਗਿਆ ਤਾਂ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਸਾਕਾ ਨੀਲਾ ਤਾਰਾ 'ਚ ਕਾਇਰਤਾ ਦਿਖਾਈ ਸੀ, ਉਹਦੇ ਨਾਲ ਇਹ ਆਪਣੇ ਪੈਰਾਂ ਤੋਂ ਹਿੱਲ ਗਿਆ ਤਾ। ਰਹਿੰਦੀ ਕਸਰ ਸੰਤ ਹਰਚੰਦ ਸਿੰਘ ਲੌਂਗੋਵਾਲ ਵੱਲੋਂ ਸਾਰੇ ਸਿੱਖ ਜਗਤ ਨੂੰ ਹਨੇਰੇ 'ਚ ਰੱਖ ਕੇ ਰਾਜੀਵ ਗਾਂਧੀ ਨਾਲ ਸਮਝੌਤਾ ਜਿਹੜਾ ਪੱਚੀ ਜੁਲਾਈ ਉੱਨੀ ਸੌ ਪਚਾਸੀ ਨੂੰ ਕਰਕੇ ਕੱਢਤੀ। ਇਹਦੇ ਨਾਲ ਅਕਾਲੀ ਦਲ ਦਫਾੜ ਹੋ ਗਿਆ। ਲੌਂਗੋਵਾਲ ਰਾਜੀਵ ਗਾਂਧੀ ਸਮਝੌਤੇ ਨਾਲ ਸਰਜੀਤ ਸਿੰਘ ਬਰਨਾਲਾ, ਬਲਵੰਤ ਸਿੰਘ ਨੂੰ ਅੱਗੇ ਲਿਆਂਦਾ ਗਿਆ ਅਤੇ ਬਾਦਲ ਤੇ ਟੌਹੜੇ ਨੂੰ ਪਿੱਛੇ ਸੁੱਟ ਦਿੱਤਾ ਗਿਆ। ਬਾਬਾ ਜੋਗਿੰਦਰ ਸਿੰਘ ਰੋਡੇ ਦੇ ਸੰਯੁਕਤ ਅਕਾਲੀ ਦਲ ਨੇ ਉੱਨੀ ਸੌ ਉਣਾਨਵੇਂ ਦੀਆਂ ਪਾਰਲੀਮੈਂਟ ਚੋਣਾਂ ਵਿੱਚ ਇਹਨਾਂ ਦੋਵੇਂ ਦਲਾਂ ਨੂੰ ਮਿੱਟੀ 'ਚ ਰੋਲਤਾ। ਬਾਨਵੇਂ ਦੀਆਂ ਚੋਣਾਂ ਮਾ ਖਾੜਕੂ ਵੱਲੋਂ ਚੋਣਾਂ ਦਾ ਬਾਈਕਾਟ ਤਾਂ ਅਕਾਲੀਆਂ ਸਮੇਤ ਸਾਰੇ ਖਾੜਕੂ ਧਿਰਾਂ ਨੂੰ ਲੈ ਬੈਠਿਆ। ਸੋ ਇਸ ਚੋਣ ਬਾਈਕਾਟ ਨੇ ਮਰੀ ਹੋਈ ਪੰਜਾਬ ਕਾਂਗਰਸ ਮਾ ਜਾਨ ਪਾਤੀ ਸੀ। ਜਦੋਂ ਅਕਾਲੀ ਦਲ ਸਰਕਾਰ ਬਣਾਉਂਦਾ ਏ ਤਾਂ ਬਦਨਾਮ ਹੁੰਦਾ, ਪਰ ਜਦੋਂ ਆਪੋਜੀਸ਼ਨ ਵਿੱਚ ਰਹਿ ਕੇ ਇਹ ਸਰਕਾਰ ਦੀ ਕੁੱਟ ਖਾਂਦਾ ਤਾਂ ਇਹ ਲੋਕਾਂ ਦਾ ਹੀਰੋ ਬਣਦਾ। ਚੁਰਾਸੀ ਦੇ ਪਿੱਛੇ ਲਗਾਤਾਰ ਬਾਦਲ ਤੇ ਟੌਹੜੇ ਧੜਿਆਂ ਨੇ ਲੋਕਾਂ ਵੱਲੋਂ ਵੀ ਕੁੱਟ ਖਾਧੀ ਤੇ ਸਰਕਾਰ ਦੀ ਕੁੱਟ ਵੀ ਖਾਧੀ ਤੀ। ਜਿਵੇਂ ਕਹਿ ਲਈਏ ਵੀ ਡੰਡੇ ਖਾਣ ਵਾਲੇ ਤਾਂ ਲੌਂਗੋਵਾਲ ਤੇ ਬਰਨਾਲਾ ਧੜਾ ਸੀਗੇ। ਸੰਤ ਲੌਂਗੋਵਾਲ ਨੂੰ ਤਾਂ ਸਮਝੌਤੇ ਤੋਂ ਪੱਚੀ ਦਿਨਾਂ ਬਾਅਦ ਹੀ ਖਾੜਕੂਆਂ ਨੇ ਮਾਰਤਾ ਸੀ, ਪਰ ਬਰਨਾਲਾ ਤੇ ਬਲਵੰਤ ਸਿੰਘ ਨੂੰ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਨੇ ਕਹਿ ਲਈਏ ਵੀ ਮਿੱਟੀ 'ਚ ਰੋਲਤਾ। ਹੁਣ ਬੇਅੰਤ ਸਿੰਘ ਦੀ ਸਰਕਾਰ ਨੇ ਬਾਨਵੇਂ ਤੋਂ ਲੈ ਕੇ ਪਚਾਨਵੇਂ ਤੱਕ ਅਕਾਲੀਆਂ ਵਾਂ ਜਾਨ ਪਾਤੀ ਸੀ, ਪਰ ਅਕਾਲੀ ਇਸ ਸਮੇਂ ਵੱਖ-ਵੱਖ ਧੜਿਆਂ 'ਚ ਵੰਡੇ ਹੋਏ ਸੀ, ਕਿਉਂਕਿ ਇੱਕ ਤਾਂ ਚੁਰਾਸੀ ਤੋਂ ਬਾਅਦ ਕਾਫੀ ਲੰਮਾ ਸਮਾਂ ਪੰਜਾਬ 'ਚ ਰਾਸ਼ਟਰਪਤੀ ਰਾਜ ਲੱਗਿਆ ਰਿਹਾ ਸੀ ਤੇ ਦੂਜਾ ਰਾਜੀਵ ਤੇ ਲੌਂਗੋਵਾਲ ਸਮਝੌਤਾ ਜਿਹੜਾ ਕਿ ਉੱਨੀ ਸੌ ਪਚਾਸੀ ਮਾ ਹੋਇਆ ਥਾ, ਇਹਨੇ ਅਕਾਲੀ ਦਲ ਨੂੰ, ਅਕਾਲੀ ਦਲ ਦੀ ਏਕਤਾ ਸੀ ਜਿਹੜੀ, ਇਹਨੂੰ ਬਹੁਤ ਬੁਰੀ ਤਰ੍ਹਾਂ ਕਹਿ ਲਈਏ ਖਿਲਾਰਤਾ। ਤੀਜਾ ਉੱਨੀ ਸੌ ਉਣਾਨਵੇਂ ਦੀਆਂ ਪਾਰਲੀਮੈਂਟ ਚੋਣਾਂ 'ਚ ਪੰਜਾਬ 'ਚ ਖਾੜਕੂਆਂ ਦੀ ਹਮਾਇਤ ਪ੍ਰਾਪਤ ਉਮੀਦਵਾਰ ਪੂਰੀ ਤਰ੍ਹਾਂ ਹੂੰਝਾ ਫੇਰੂ ਜਿੱਤ ਪ੍ਰਾਪਤ ਕਰ ਗਏ। ਖਾੜਕੂਆਂ ਦੀ ਇਸ ਵੱਡੀ ਜਿੱਤ ਨੇ ਅਕਾਲੀਆਂ ਨੂੰ ਘਰਾਂ 'ਚ ਵੜ ਕੇ ਬੈਠਣ ਲਈ ਮਜਬੂਰ ਕਰਤਾ ਸੀ। ਇਹਨਾਂ ਤੱਥਾਂ ਨੇ ਅਕਾਲੀਆਂ ਦੇ ਜਥੇਬੰਦਕ ਢਾਂਚੇ ਨੂੰ ਬਹੁਤ ਖੋਰਾ ਲਾਇਆ ਤਾ। ਰਹਿੰਦੀ ਕਸਰ ਬਾਨਵੇਂ ਦੀਆਂ ਵਿਧਾਨ ਸਭਾ ਚੋਣਾਂ 'ਮ ਖਾੜਕੂਆਂ ਵੱਲੋਂ ਕੀਤੇ ਗਏ ਬਾਈਕਾਟ ਨੇ ਕੱਢਤੀ। ਹੁਣ ਦੋਸਤੋ, ਜਿਵੇਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਆਪਾਂ ਨੇ ਦੱਸਿਆ ਕਿ ਖਾੜਕੂਆਂ ਦੇ ਬਾਈਕਾਟ ਕਰਕੇ ਕਾਂਗਰਸੀਆਂ ਨੇ ਛਿੱਤਰ ਨਾਲ ਘੁੱਗੀ ਘੁੱਟ ਲਈ ਤੀ। ਪੰਜਾਬ ਮਾ ਬੇਅੰਤ ਸਿੰਘ ਦੀ ਸਰਕਾਰ ਬਣ ਗਈ ਤੀ। ਬੇਅੰਤ ਸਿੰਘ ਨੇ ਅਕਾਲੀਆਂ ਨੂੰ ਪੂਰਾ ਦਿਲ ਭਰ ਕੇ ਠਿੱਠ ਕੀਤਾ ਸੀ। ਸਿੱਟੇ ਵਜੋਂ ਚੁਰਾਸੀ ਤੋਂ ਬਾਅਦ ਅਕਾਲੀ ਆਪਣੇ ਜਥੇਬੰਦਕ ਢਾਂਚੇ ਨੂੰ ਦੁਬਾਰੇ ਲੀਹ ਪਰ ਲਿਆਉਣ ਦੇ ਖਾਤਰ ਕੋਸ਼ਿਸ਼ ਕਰ ਰਹੇ ਸੀ। ਪਰ ਇੱਥੇ ਗੱਲ ਖਾਸ ਧਿਆਨ ਦੇਣ ਵਾਲੀ ਇਹ ਆ ਕਿ ਇਹ ਸਾਰੇ ਰੌਲੇ ਗੋਲੇ 'ਚ ਪ੍ਰਕਾਸ਼ ਸਿੰਘ ਬਾਦਲ ਇੱਕ ਪੂਰਾ ਹੰਢਿਆ ਹੋਇਆ ਸਿਆਸਤਦਾਨ ਵਾਂਗ ਲਗਾਤਾਰ ਅਡੋਲ ਚੱਲਦਾ ਰਿਹਾ, ਜਦੋਂ ਕਿ ਉਹਨਾਂ ਦੇ ਸਮਕਾਲੀ ਅਕਾਲੀ ਨੇਤਾ ਬੜੀਆਂ ਲਿੱਚ ਘੜੀਚੀਆਂ ਖਾਂਦੇ ਹੋਏ ਚੱਲ ਰਹੇ ਸੀਗੇ। ਜਰਾ ਇਹਨਾਂ ਦੀ ਜਿਹੜੀ ਵਿਸਥਾਰ ਉਹ ਵੀ ਸੁਣੋ।
ਸਰਦਾਰ ਬਾਦਲ ਦੇ ਸਮਕਾਲੀ ਅਕਾਲੀ ਨੇਤੇ ਨੇਤਾ ਸੀਗੇ ਜਿਹੜੇ ਇਹ ਸਾਲ ਬਾਨਵੇਂ ਤੋਂ ਲੈ ਕੇ ਸਤਾਨਵੇਂ ਤੱਕ ਮੁੱਖ ਰੂਪ ਸਿਮਰਨਜੀਤ ਸਿੰਘ ਮਾਨ, ਜਗਦੇਵ ਸਿੰਘ ਤਲਵੰਡੀ, ਕੈਪਟਨ ਅਮਰਿੰਦਰ ਸਿੰਘ, ਸਰਜੀਤ ਸਿੰਘ ਬਰਨਾਲਾ, ਟੌਹੜਾ ਇਹ ਸੀਗੇ। ਸਿਮਰਨਜੀਤ ਸਿੰਘ ਮਾਨ ਨੂੰ ਪਹਿਲਾਂ ਪਹਿਲਾਂ ਖਾੜਕੂਆਂ ਦੀ ਤੇ ਸੰਤ ਭਿੰਡਰਾਂ ਵਾਲਿਆਂ ਦੇ ਪਰਿਵਾਰ ਦੀ ਵੀ ਬੜੀ ਤਕੜੀ ਸਪੋਰਟ ਸੀਗੀ, ਪਰ ਉਹ ਜੇਲ੍ਹ ਵਿੱਚ ਸੀ। ਉਣਾਨਵੇਂ ਦੀਆਂ ਪਾਰਲੀਮੈਂਟ ਚੋਣਾਂ 'ਚ ਇਹਨਾਂ ਨੂੰ ਲੋਕ ਸਭਾ ਦਾ ਹਲਕਾ ਤਰਨਤਾਰਨ ਤੋਂ ਰਿਕਾਰਡ ਤੋੜ ਜਿੱਤ ਮਿਲੀ। ਲੱਗਦੇ ਹੱਥ ਸੰਤ ਭਿੰਡਰਾਂ ਵਾਲੇ ਦੇ ਪਿਤਾ ਸਰਦਾਰ ਜੋਗਿੰਦਰ ਸਿੰਘ ਵੱਲੋਂ ਉਹਨਾਂ ਨੂੰ ਸੰਯੁਕਤ ਅਕਾਲੀ ਦਲ ਦਾ ਪ੍ਰਧਾਨ ਬਣਾ ਦਿੱਤਾ ਗਿਆ। ਸੋ ਇਹਦੇ ਖਾਤਰ ਉੱਨੀ ਸੌ ਚੁਰਾਸੀ ਤੋਂ ਬਾਅਦ ਉਣਾਨਵੇਂ ਤੱਕ ਸਿਮਰਨਜੀਤ ਸਿੰਘ ਮਾਨ ਦੀ ਤਾਕਤ ਤੇ ਸਤਿਕਾਰ ਅਸਮਾਨ ਬੁਲੰਦੀਆਂ ਤੇ ਪਹੁੰਚਿਆ ਹੋਇਆ ਸੀਗਾ। ਪਰ ਉਣਾਨਵੇਂ ਦੀਆਂ ਚੋਣਾਂ 'ਚ ਰਿਕਾਰਡ ਤੋੜ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਇਹਦੀ ਰਿਹਾਈ ਹੋ ਗਈ। ਰਿਹਾਈ ਹੋਣ ਤੋਂ ਬਾਅਦ ਇਹਦੀ ਨੇਤਾਗਰੀ ਦਾ ਗ੍ਰਾਫ ਲਗਾਤਾਰ ਥੱਲੇ ਆਉਣ ਲੱਗ ਪਿਆ। ਥੱਲੇ ਆਉਂਦਾ ਆਉਂਦਾ ਇਹ ਗ੍ਰਾਫ ਬਿਲਕੁਲ ਜ਼ੀਰੋ ਤੇ ਆ ਗਿਆ। ਸਿੱਟੇ ਵਜੋਂ ਬਾਨਵੇਂ ਤੇ ਸਤਾਨਵੇਂ ਦੇ ਸਮੇਂ ਦੌਰਾਨ ਮਾਨ ਸਾਹਿਬ ਕੇਵਲ ਇੱਕ ਧੜੇ ਦੇ ਨੇਤਾ ਬਣ ਕੇ ਰਹਿ ਗਏ। ਹੁਣ ਜਗਦੇਵ ਸਿੰਘ ਤਲਵੰਡੀ ਸਿਰਫ ਚੱਲਿਆ ਹੋਇਆ ਕਾਰਤੂਸ ਸੀਗਾ, ਫੇਰ ਵੀ ਇਹਨੇ ਇਹਦੇ ਬਾਰੇ ਇੱਕ ਗੱਲ ਮਸ਼ਹੂਰ ਸੀ ਕਿ ਰੱਸੀ ਭਾਵੇਂ ਸੜ ਜਾਂਦੀ ਪਰ ਉਹਦੇ ਵਿੱਚ ਵੱਟ ਨਹੀਂ ਸੜਦੇ। ਇਹਦੇ ਬਾਵਜੂਦ ਵੀ ਇਹ ਉਸੇ ਤਰ੍ਹਾਂ ਕਾਇਮ ਰਿਹਾ। ਤਲਵੰਡੀ ਦੀ ਆਕੜ ਵੀ ਕੁਝ ਇਹ ਤਰ੍ਹਾਂ ਦੀ ਸੀਗੀ, ਪਰ ਵਿੱਚ ਕੁਝ ਵੀ ਨਹੀਂ ਤਾ ਇਹਦੇ ਆਕੜੇ ਦੀ, ਇਹ ਸਿਰਫ ਆਪਣੀ ਹੋਂਦ ਦੇ ਜਿਤਾ ਰਿਹਾ ਸੀ। ਇਹੀ ਹਾਲ ਬਰਨਾਲੇ ਦਾ ਤਾਂ, ਬਰੂਦ ਇਹਨਾਂ ਦਾ ਵੀ ਖਤਮ ਹੋ ਚੁੱਕਿਆ ਤਾ। ਕੋਈ ਵੀ ਗੱਲ ਇਹਨਾਂ ਦੇ ਹੱਕ ਮਾ ਜਾਣ ਵਾਲੀ ਨਹੀਂ ਸੀ। ਸਗੋਂ ਆਪਰੇਸ਼ਨ ਬਲੈਕ ਥੰਡਰ ਨੇ ਇਹਨਾਂ ਦੀ ਰਹਿੰਦੀ ਖੂੰਹਦੀ ਸ਼ਖਸੀਅਤ ਵੀ ਖਤਮ ਕਰਤੀ ਸੀ, ਪਰ ਇਹਨਾਂ ਦਾ ਧੜਾ ਕਾਇਮ ਸੀ। ਕੈਪਟਨ ਅਮਰਿੰਦਰ ਸਿੰਘ ਇਹ ਇੱਕ ਧੜੇ ਦਾ ਕਮਾਲ ਦਾ ਨੇਤਾ ਸੀਗਾ, ਜਿਹੜਾ ਨਾ ਕਾਂਗਰਸੀ ਕਲਚਰ 'ਚ ਪਲਿਆ ਸੀ ਨਾ ਹੀ ਅਕਾਲੀ ਕਲਚਰ 'ਚ, ਪਰ ਉਹਦੀ ਸ਼ਖਸੀਅਤ ਇੰਨੀ ਪ੍ਰਭਾਵਸ਼ਾਲੀ ਸੀ ਕਿ ਉਹ ਦੋਹਾਂ ਪਾਸੇ ਵੀ ਪੂਰਾ ਪ੍ਰਭਾਵ ਪਾ ਰਿਹਾ ਤਾ। ਉਹ ਨਰੋਲ ਰਾਜਾਸ਼ਾਹੀ ਕਲਚਰ 'ਚ ਪਲਿਆ ਪੋਸਿਆ ਸੀਗਾ, ਰਾਇਲ ਰਾਇਲ ਫੈਮਿਲੀ ਜਿਹਨੂੰ ਕਹਿੰਦੇ ਆਪਾਂ। ਸੋ ਇਸੇ ਕਰਕੇ ਉਹ ਜਨਤਾ 'ਚ ਵਿਚਰਨ ਵਾਲਾ ਨੇਤਾ ਤਾਂ ਹੈ ਹੀ ਨਹੀਂ ਸੀ, ਪਰ ਉਹਦੇ ਬੋਲਾਂ ਮਾ ਜਾਨ ਜ਼ਰੂਰ ਸੀਗੀ। ਉਹਨੂੰ ਸਿਰਫ ਉਹਦੀ ਬੜਕ ਮਾਰਨ ਵਾਲੀ ਆਦਤ ਚੱਕੀ ਫਿਰਦੀ ਸੀ। ਕੈਪਟਨ ਅਮਰਿੰਦਰ ਦੀਆਂ ਬੜਕਾਂ ਤੋਂ ਬਾਦਲ ਬਹੁਤ ਡਰਦਾ ਸੀ। ਡਰਦੇ ਤਾਂ ਕਾਂਗਰਸੀ ਵੀ ਸੀਗੇ, ਪਰ ਕੈਪਟਨ ਦੀਆਂ ਬੜਕਾਂ ਕਈ ਵਾਰ ਕਾਂਗਰਸੀਆਂ ਨੂੰ ਬਾਦਲ ਦੇ ਬਰਾਬਰ ਖੜਾ ਕਰਨ 'ਚ ਮਦਦ ਕਰ ਦਿੰਦੀਆਂ ਸੀਗੀਆਂ। ਇਸ ਕਰਕੇ ਕੈਪਟਨ ਅਮਰਿੰਦਰ ਦਾ ਪ੍ਰਭਾਵ ਐਸਾ ਸੀ ਕਿ ਜੇ ਉਹ ਕਾਂਗਰਸ ਵੱਲ ਹੁੰਦਾ ਤਾਂ ਕਾਂਗਰਸ ਤਕੜਾ ਹੋਇਆ ਸਮਝਦੀ ਸੀ, ਪਰ ਜੇ ਉਹ ਅਕਾਲੀ ਦਲ ਮਾ ਹੁੰਦਾ ਸੀ ਤਾਂ ਬਰਨਾਲਾ ਤੇ ਬਾਦਲ ਉਸ ਤੋਂ ਪੂਰੀ ਤਰ੍ਹਾਂ ਡਰਦੇ ਸੀਗੇ। ਬਰਨਾਲਾ ਸਰਕਾਰ ਵਿੱਚ ਉਹ ਕੈਬਨਿਟ ਮੰਤਰੀ ਸੀ, ਪਰ ਆਪਰੇਸ਼ਨ ਬਲੈਕ ਥੰਡਰ ਸਮੇਂ ਉਹ ਬਰਨਾਲੇ ਨੂੰ ਛੱਡ ਆਇਆ। ਬਰਨਾਲੇ ਨੂੰ ਛੱਡ ਕੇ ਆ ਕੇ ਰਲਿਆ ਤਾਂ ਉਹ ਅਕਾਲੀਆਂ ਵਿੱਚ ਸੀ, ਪਰ ਬਾਦਲ ਅਕਾਲੀ ਦਲ ਵਾਲੇ ਉਹਨੂੰ ਨੇੜੇ ਨਹੀਂ ਸੀ ਲਾ ਰਹੇ। ਸਿੱਟੇ ਵਜੋਂ ਕੀ ਹੋਇਆ, ਕੈਪਟਨ ਸਾਹਿਬ ਨੇ ਆਪਣਾ ਹੀ ਵੱਖਰਾ ਅਕਾਲੀ ਦਲ ਬਣਾ ਲਿਆ। ਤਰਾਨਵੇਂ ਦੇ ਸਾਲ ਮਾ ਕੈਪਟਨ ਸਾਹਿਬ ਵੱਖਰੇ ਅਕਾਲੀ ਦਲ ਦੇ ਪ੍ਰਧਾਨ ਸੀਗੇ।
ਹੁਣ ਗੱਲ ਕਰਦੇ ਹਾਂ ਟੌਹੜੇ ਦੀ। ਟੌਹੜੇ ਬਾਰੇ ਪਤਾ ਹੀ ਨਹੀਂ ਸੀ ਲੱਗਦਾ ਕਿ ਉਹ ਕਦੋਂ ਬਾਦਲ ਦੇ ਨਾਲ ਸੀ ਜਾਂ ਕਦੋਂ ਬਾਦਲ ਦੇ ਵਿਰੁੱਧ। ਉਹ ਬਾਦਲ ਦੀ ਸਪੋਰਟ ਨਾਲ ਬਾਰ-ਬਾਰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਦਾ ਰਹਿੰਦਾ ਸੀ। ਉਹ ਬਾਰ-ਬਾਰ ਬਾਦਲ ਦੀ ਸਪੋਰਟ ਨਾਲ ਰਾਜ ਸਭਾ ਦਾ ਮੈਂਬਰ ਬਣਦਾ ਰਹਿੰਦਾ ਸੀ। ਆਪਰੇਸ਼ਨ ਬਲੈਕ ਥੰਡਰ ਸਮੇਂ ਉਹ ਬਾਦਲ ਦੇ ਨਾਲ ਹੀ ਬਰਨਾਲਾ ਅਕਾਲੀ ਦਲ ਨੂੰ ਛੱਡ ਕੇ ਆਇਆ ਸੀ। ਫਿਰ ਬਾਦਲ ਦੇ ਨਾਲ ਚੱਲ ਕੇ ਹੀ, ਰਲ ਕੇ ਹੀ ਬੇਅੰਤ ਸਿੰਘ ਸਰਕਾਰ ਦੇ ਖਿਲਾਫ ਰੈਲੀਆਂ ਕਰਦਾ ਆ ਰਿਹਾ ਸੀ। ਫਿਰ ਕਦੋਂ ਉਹ ਬਾਦਲ ਦੇ ਵਿਰੁੱਧ ਹੋ ਗਿਆ ਤੇ ਕਿਹੜੇ ਮੁੱਦਿਆਂ ਤੇ ਵਿਰੋਧ ਹੋਏ? ਪਰ ਚੁਰਾਨਵੇਂ ਚ ਟੌਹੜਾ ਪੂਰੀ ਤਰ੍ਹਾਂ ਬਾਦਲ ਦੇ ਵਿਰੁੱਧ ਸੀ। ਤੇ ਇਹ ਗੱਲ ਵੀ ਸੱਚ ਹੈ ਕਿ ਇਸ ਸਮੇਂ ਜਿੰਨਾ ਵੀ ਅਕਾਲੀ ਏਕਤਾ ਦਾ ਰੌਲਾ ਪਾਇਆ ਜਾ ਰਿਹਾ ਸੀਗਾ, ਇਸ ਸਭ ਕੁਝ ਦੇ ਪਿੱਛੇ ਟੌਹੜਾ ਸਾਹਿਬ ਹੀ ਸੀਗੇ। ਇਹਨਾਂ ਬਾਰੇ ਹੁਣ ਜਿਹੜਾ ਵਿਸਥਾਰ ਹੈ ਇਹ ਵੀ ਦੱਸਦੇ ਹਾਂ ਤੁਹਾਨੂੰ, ਪਰ ਦੱਸਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਇਹਦੇ ਹੁਣ ਤਿੰਨ ਪਾਰਟ ਬਣਨਗੇ ਵੀਡੀਓ ਦੇ, ਕਿਉਂਕਿ ਲੰਬੀ ਹੈ ਵਾਰਤਾਲਾਪ ਤੇ ਸੁਣਨ ਵਾਲੀ ਵੀ ਹੈ। ਅੱਜ ਦੀ ਵੀਡੀਓ ਕਬੂਲ ਕਰੋ। ਹੁਣ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਜਲਦ ਹੀ ਮਿਲਾਂਗੇ ਤੁਹਾਨੂੰ। ਸੋ ਦਿਓ ਆਗਿਆ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।